ਇਹੀ ਮੇਰਾ ਭਰਾ ਹੈ ਜੀ ਮੇਰੀ ਭਝਾਈ ਹੈ ਜੀ ਤੇ ਉਹਦਾ ਨੀਨਾ ਰਾਣੀ ਰਾਜਕੁਮਾਰ ਅਰਵਿੰਦ ਕੁਮਾਰ ਉਹਦਾ ਸਾਲਾ ਹੀ ਇੱਕ ਉਹਦਾ ਮੁੰਡਾ ਹੀ ਨਮਨ ਬਾਕੀ ਕੁਝ ਬਕਤੀ ਨਹੀਂ ਸਾਡੇ ਘਰ ਚ ਐਂਟਰ ਕੰਧ ਟੱਪ ਕੇ ਐਂਟਰ ਹੋ ਕੇ ਹੀ 메ਨ ਗੇਟ ਤੋਂ ਤੇ ਸਾਰੇ ਗਿੰਦੇ ਵੇਰੇ ਤੋੜਦੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਸਾਰੇ ਘਰ ਭੰਨ ਤੋੜ ਦਿੱਤਾ ਤੇ ਮੈਨੂੰ ਬਹੁਤ ਜ਼ਿਆਦਾ ਠੁੱਟ ਮਾਰ ਗਈ ਲਾਖੀ ਮੈਂ ਉਸ ਟਾਈਮ ਦੁਕਾਨ ਤੇ ਦੀ ਗਈ ਅੰਛੀ ਆ ਗਈ ਕੀ ਦੇਸ ਮੈਂ ਆ ਕੇ ਦੇਖਿਆ ਵੀ ਸਾਡੇ ਘਰ ਚ ਕੰਦ ਟੱਪ ਕੇ ਅੰਦਰ ਬੜੇ ਹੋਏ ଥିਗੇ ਇਹ ਜਿੰਦੇ ਤਿੰਦੇ ਤੋੜਤੇ ਠੀਕੇ ਇਹਨਾਂ ਨੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟਜੋ ਹਟਜੋ ਵੀ ਹਨ ਸਟੇ ਮਿਲੀ ਵੀ ਆ ਕੋਟ ਦੀ ਵੀ ਇਸ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ ਫਿਰ ਇਹਨਾਂ ਨੇ ਉਹਨਾਂ ਇਹਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਵੀ ਜਾ ਉਹਨੂੰ ਵੱਟਦੇ ਜਾ ਕੇ ਫਿਰ ਉਹ ਸਾਰੇ ਮੇਰੇ ਉੱਪਰ ਛਾਠੀਆਂ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ ਲੱਤਾਂ ਤੇ ਬਾਹਾਂ ਤੇ ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਮੈਂ ਉਰੇ ਉਰੇ ਗਿਰ ਗਿਆ ਨੀਚੇ ਆ ਉਰੇ ਅੱਛਾ ਮੈਂ نیچے نیچے ਨਾ ਇਹਨਾਂ ਕੁੱਤਿਆਂ ਮੈਨੂੰ ਮੈਂ نیچے ਗਿਰ ਗਿਆ ਫਿਰ ਮੈਂ ਮਸਾ ਇਹਨਾਂ ਤੋਂ ਉਹ ਇੱਕ ਦਾਹ ਚੱਕ ਲਿਆ ਇੱਕ ਬੰਦਾ ਫਿਰ ਮੈਂ ਮਸਾ ਜਾਣ ਜਾ ਕੇ ਭੱਜ ਲਈ ਦੋ ਲੇਡੀਜ਼ ਸੀ ਕਿਹਾ ਜੀ ਬਾਕੀ ਕੁਝ ਵਿਅਕਤੀ ਸੀਗੇ 10 15 15 ਕੁ ਬੰਦੇ ਲੱਗਭਗ ਉਹ ਬੰਦੇ ਸੀ ਜੀ ਸਾਰੇ ਮੇਰੇ ਤੋਂ ਟੁੱਟ ਗਏ ਜੀ ਸਾਰੇ ਮੇਨ ਕਾਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕਦਮ ਮਾਰਨ ਦੀ ਸਾਜ਼ਿਸ਼ ਸੀਗੀ ਅਟੈਂਪਟ ਟੂ ਮਰਡਰ ਸੀਗਾ ਇਹਨਾਂ ਨੇ ਮੈਨੂੰ ਮਾਰਨਾ ਸੀਗਾ ਇਹਨਾਂ ਨੇ ਪਹਿਲਾਂ ਵੀ ਮੈਨੂੰ ਧਮਕੇ ਦਿੱਤੇ ਦਿੰਦੇ ਰਹੇ ਸੀ ਜੀ ਕਿ ਭਈ ਮਤ ਨੂੰ ਮਾਰ ਦਾਂਗੇ। ਜਿਹੜਾ ਸਾਡਾ ਘਰ ਦੀ ਵਟਵਾਰਾ ਹੋ ਗਿਆ ਹੋਇਆ ਹੋਇਆ ਜੀ। ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਕੋਲ ਸਮਝੌਤੇ ਦੇ ਕਾਗਜ਼ ਤੇ ਸਾਡੇ ਸਿੱਧੇ ਵਟਵਾਰਾ ਕਰਾ ਦੇ ਸੀਗੇ ਸਾਰਾ। ਠੀਕ ਹੈ ਜੀ ਪਰ ਇਹਨਾਂ ਦੀ ਨੀਤ ਬੀਮਾਨ ਹੋ ਗਈ। ਇਹ ਕਹਿੰਦੇ ਵੀ ਅਸੀਂ ਇੱਕ ਕਰ ਉਹ ਕਰ ਦੇ ਦਿੰਦੇ ਤੁਹਾਨੂੰ। ਕਿੰਨੇ ਭਾਈਆਂ ਸੀ? ਦੋ ਭਾਈ ਜੀ। ਉਹਨਾਂ ਦੇ ਹਿੱਸੇ ਕੀ ਆਏਗਾ? ਉਹਨਾਂ ਦੇ ਹਿੱਸੇ ਦੀ ਦੁਕਾਨ ਆਈ ਹੈ ਜੀ। ਦੁਕਾਨ ਦੇ ਵੀ ਉੱਪਰ ਮਕਾਨ ਹੈ ਜੀ। ਇੱਕ ਉਹ ਆ ਗਿਆ ਇੱਕ ਮਕਾਨ ਇੱਧਰ ਆਈ। ਲਵੀ ਦੋ ਤਿੰਨ ਘਰ ਛੱਡ ਕੇ ਜੀ ਠੀਕ ਹੈ ਜੀ ਇੱਕ ਦੁਕਾਨ ਹੋਰ ਹੈ ਜਿੱਧਰ ਆਪਣੀ ਮੇਨ ਬਾਜ਼ਾਰ ਦੇ ਵਿੱਚ ਹਾਂ ਜੀ ਤੁਹਾਡੀ ਸਿੱਗੀ ਆ ਰਹੀ ਮੇਰੇ ਸਿਆ ਘਰ ਆ ਗਈ ਤੇ ਇੱਕ ਦੁਕਾਨ ਆਈ ਹੈ ਜਿੱਥੇ ਸਟੇਟ ਬੈਂਕ ਦੇ ਕੋਲ ਇੱਕ ਮੰਡੀ ਚ ਦਸਾਨ ਹੈ ਇਹ ਉਹਨਾਂ ਦੇ ਮਨ ਚ ਬੇਈਮਾਨੀ ਆ ਗਈ ਵੀ ਅਸੀਂ ਘਰ ਵੀ ਅਸੀਂ ਘਰ ਆਥਿਆ ਨਹੀਂ ਇਹਨਾਂ ਦਾ ਤੁਸੀਂ ਕੀ ਮੰਨ ਕਰਦੇ ਸਾਨੂੰ ਜੀ ਇਹਨਾਂ ਤੇ ਸਖਤ ਮਰਲੇ ਕਾਰਵਾਈ ਕੀਤੀ ਜਾਵੇ ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ ਇਹ ਸਾਡੀ ਭੰਨ ਤੋੜ ਕਰਤੀ ਸਾਰੇ ਸਾਰੇ ਘਰ ਦੀ ਜੀ ਹੁਣ ਅਸੀਂ ਕਿੱਥੇ ਜਾਈਏ ਸਾਡਾ ਹੁਣ ਅਸੀਂ ਸੜਕੋ ਰਹਿਣ ਦਾ ਕੋਈ ਹੋਰ ਹਿੰਦਾ ਵੀ ਨਹੀਂ ਹੈਗਾ ਕੈਮਰੇ ਵੀ ਭੰਨ ਦੇ ਸਾਰੇ ਕੈਮਰੇ ਭੰਨ ਦੇ ਜੀ ਇਹਨਾਂ ਨੇ ਸਾਰੇ ਸ਼ੀਸ਼ੇ ਭੰਨ ਦੇ ਜੀ ਜੇ ਕੈਮਰੇ ਨਾ ਹੁੰਦੇ ਤਾਂ ਕਿਸੇ ਨੇ ਕੀ ਨਹੀਂ ਕਰੀ ਨਹੀਂ ਬਿਲਕੁਲ ਹੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ ਆ ਬਾਕੀ ਤੁਹਾਨੂੰ ਵੀਡੀਓ ਆ ਤੁਸੀਂ ਦੇਖਿਓ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਵੀ ਕੀ ਹੋਇਆ ਤੁਹਾਡੇ ਮੈਸੇਜ ਕਿੱਥੇ ਸੀ ਮੇਰੇ ਮਿਸਿਸ ਉਰੀਕਾ ਰਹੀ ਸੀ ਗਈ ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਬੰਦੇ ਐਂਟਰ ਹੋ ਗਏ ਇਸ ਤਰ੍ਹਾਂ ਕਰ ਲੈ ਮੈਨੂੰ ਮੈਨੂੰ ਉਹਨਾਂ ਨੇ ਕਾਲ ਕਰੀ ਤੇ ਇਹਨਾਂ ਨਾਲ ਹੀ ਬਤਮੀਜ਼ੀ ਕੀਤੀ ਇਹਨਾਂ ਨੇ ਆ ਕੇ ਰਾਜਪਾਲ ਸਾਹਿਬ ਜੀ ਕਿਸ ਤਰ੍ਹਾਂ ਦੇਖਦੇ ਹੋ ਜੋ ਕੱਲ ਬੀਤੇ ਦਿਨ ਜੋ ਹਮਲਾ ਕੀਤਾ ਤੁਸੀਂ ਕਿੱਥੇ ਸੀ ਤੁਸੀਂ ਫਿਰ ਕਿਸ ਦੀ ਮਦਦ ਮੈਂ ਆਪਣੇ ਰੂਮ ਦੇ ਵਿੱਚ ਬੈਠੀ ਸੀ ਤੇ ਅਚਾਨਕ ਮੈਨੂੰ ਤੋੜ ਪਣ ਦੀ ਆਵਾਜ਼ ਆਣੀ ਸ਼ੁਰੂ ਹੋ ਗਈਆਂ ਮੈਡਰ ਦੇ ਦੇਖਣ ਲੱਗ ਪਏ ਆਈ ਪੱਜ ਕੇ ਵੀ ਕੀ ਹੋ ਰਿਹਾ ਹੈ ਫਿਰ ਉਹਨਾਂ ਮੈਂ ਕਈ ਬੰਦਿਆਂ ਨੂੰ ਦੇਖਿਆ ਅੰਦਰ ਬੜੇ ਹੋਏ ਸੀਗੇ ਤੇ ਮੈਂ ਉੱਪਰ ਜਦੋਂ ਦੇਖਿਆ ਮੈਂ ਆਪਣੇ ਕਮਰੇ ਦਾ ਕੁੰਡਾ ਲਗਾ ਲਿਆ ਆਪਣੇ ਆਪ ਨੂੰ ਸੇਫ ਕੀਤਾ ਪਰ ਨਾ ਫਿਰ ਇਹਨਾਂ ਨੇ ਫੋਨ ਕੀਤਾ ਇਹ ਦੁਕਾਨ ਤੇ ਸੀ ਇਹ ਦੁਕਾਨ ਤੋਂ ਆਏ ਨਾਲ ਦੀ ਨਾਲ 2 ਮਿੰਟ ਦੇ ਵਿੱਚ ਪਹੁੰਚ ਗਏ ਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ 15-20 ਬੰਦੇ ਬੜੇ ਹੋਏ ਸੀਗੇ ਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁਕਰ ਮਾਰਨਾ ਸ਼ੁਰੂ ਕਰ ਦਿੱਤਾ ਫਿਰ ਉਧਰ ਉਹਨਾਂ ਦੇ ਮਤਲਬ ਜਨ ਰਾਜkumar ਜੀ ਦੇ ਸਾਲਾ ਜੀ ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਕਮਾਂਡ ਕੀਤੀ ਕਿ ਬੱਡਰ ਦੋ ਇਹਨਾਂ ਕਹਿੰਦੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟ ਮਾਰ ਕੀਤੀ ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਲਾਠੀਆਂ ਦੇ ਵਾਰ ਕੀ ਤੰਨ ਤੇ ਬੇਹੋਸ਼ ਹੋ ਗਏ ਸੀਗੀ ਇੱਕ ਵਾਰਤਾ ਜੀ ਇਹ ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਮਤਲਬ ਸੱਟਾਂ ਬੇਟਾਂ ਵੀ ਬਹੁਤ ਆਈਆਂ ਚਿਰਟਾਂ ਆਈਆਂ ਹੋਈਆਂ ਨੇ ਸਿਰ ਬਹੁਤ ਦੁੱਖ ਹਾਂਜੀ ਜਿੰਦੇ ਕੁੰਡੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ ਸ਼ੀਸ਼ਿਆਂ ਦੀ ਤੋੜਪਨ ਕੀਤੀ ਸਾਡੇ ਸੱਤ ਕੈਮਰੇ ਲੱਗੇ ਹੋਏ ਸੀ ਉਹਨਾਂ ਸਾਰਿਆਂ ਦੀ ਤੋੜਪਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਬਚੇ ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸਬੂਤ ਬਚ ਗਏ ਨੇ ਕਿ ਇਹਨ ਮਾਰਨੇ ਦੀ ਕੋਸ਼ਿਸ਼ ਨਾ ਕੀਤੀ। ਹਾਂਜੀ ਸਾਡੇ ਤੇ ਅਟੈਂਪਟ ਟੂ ਮਰਡਰ ਇਹਨਾਂ ਦੇ ਪਹਿਲਾਂ ਤੋਂ ਉਹੀ 15-20 ਦਿਨਾਂ ਤੋਂ ਉਹੀ ਸਾਜ਼ਿਸ਼ਾਂ ਚੱਲ ਰਹੀਆਂ ਸੀ। ਅਟੈਂਪਟ ਨੂੰ ਮੰਨ ਲੀਤਾ ਤੁਹਾਡੇ। ਹਾਂਜੀ ਪਹਿਲਾਂ ਵੀ ਹੋਇਆ ਪਰ ਹਾਂਜੀ ਪਹਿਲਾਂ ਵੀ ਹੋਇਆ ਸੀ। ਇਹਨਾਂ ਨੇ ਕੀਤੇ ਨੇ ਸਾਡੇ ਤੇ ਹਮਲੇ ਪਹਿਲਾਂ। ਸਾਨੂੰ ਇਨਸਾਫ ਚਾਹੀਦਾ ਹੈ ਤੇ ਇਹਨਾਂ ਨੂੰ ਸਖਤ ਸਖਤ ਕਾਰਵਾਈ ਚਾਹੀਦੀ ਹੈ। ਦੋ ਭਰਾਵਾਂ ਭਰਾਵਾਂ ਦਾ ਆਪਸ ਅਗੇ ਭਰਾਵਾਂ ਦਾ ਰੌਲਾ ਜੀ ਉਹਦਾ ਮਕਾਨ ਨੂੰ ਲੈ ਕੇ ਇੱਕ ਉਹ ਜੋ ਪਿੱਛੇ ਜੇ ਉਹ ਵੀਡੀਓ ਆਈ ਸੀ ਵੀ ਉਹਦਾ ਦੂਜੇ ਭਰਾ ਨੇ ਜਿਹੜਾ ਰਾਜਕੁਮਾਰਾ ਉਹਨੇ ਸਾਲੇ ਨਾਲ ਮਿਲ ਕੇ ਆ ਵਿਭਰਾ ਦੇ ਕੋਈ ਕੁਝ ਹੋਰ ਨਾਮ ਨੂੰ ਨਾਲ ਸਾਥੀਆਂ ਮਿਲ ਕੇ ਉਹਦੇ ਘਰ ਅੰਦਰ ਵੜ ਗਿਆ ਸੀ ਉਹਦੇ ਸਵਾਂਚ ਵੀਡੀਓ ਦੇਖੀ ਇਹਦਾ ਉਹਦੇ ਸਵਾਂਚ ਦਾ ਬਿਆਨ ਲੈ ਕੇ ਬੱਚਾ ਦਜੇ ਦਾ ਕਿ ਕਿਹੜੀ ਕਿਹੜੀ ਧਾਰਾ ਮੰਨਤਾ ਹੈ ਇਹ ਪ੍ਰਾਣੀ ਧਾਰਾ ਜੀ ਆਪਣੀ 452 ਜੀ 323 148 159 ਨਹੀਂ ਹਜੇ ਫਿਲਹਾਲ ਓਪੀ ਦਾ ਐਕਸ਼ਨ ਹੋ ਜੀ ਰਾਤ ਐਫ ਆਈ ਆ ਕੀਤੀ ਹੈ ਉਹਨੂੰ ਰੇਡ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਏਗਾ